ਆ ਤੁਹਾਡੇ ਸਾਹਮਣੇ ਪਰਿਵਾਰ ਨੇ ਦੱਸਿਆ ਚਿੱਟੇ ਨੇ ਅੱਜ ਇੱਕ ਹੋਰ ਛੇਵਾਂ, ਮੀਡੀਆ ਦੇ ਵਿੱਚ ਜਿਹੜਾ ਚੱਲਦਾ ਪਿਆ ਉਸ ਹਿਸਾਬ ਨਾਲ ਛੇਵਾਂ ਹੈ।
ਜੀ।
ਤੇ ਊਂ ਕਈ ਹੋਰ ਮੌਤਾਂ ਹੋ ਗਈਆਂ ਨੇ ਜਿਹੜੀਆਂ ਮੀਡੀਆ ਦੇ ਵਿੱਚ ਨਹੀਂ ਆਈਆਂ। ਛੇਵਾਂ ਮੁੱਤ ਨੌਜਵਾਨ ਮਾਪਿਆਂ ਦਾ ਚੜ੍ਹਦੀ ਉਮਰ ਦੇ ਵਿੱਚ ਚਿੱਟੇ ਦੇ ਦੈਂਤ ਨੇ ਖੋਹ ਲਿਆ। ਬੜਾ ਮਨ ਨੂੰ ਮਹਿਸੂਸ ਹੁੰਦਾ ਬੜਾ।
ਕੀ ਕਹਿਣਾ ਚਾਹੋਗੇ? ਕੱਲ ਇੱਕ ਇੱਕ ਪਾਸੇ ਕੱਲ ਡੀਐਸਪੀ ਨੇ ਬਿਆਨ ਦਿੱਤਾ ਕਿ ਅਸੀਂ 80% ਨਸ਼ਾ ਖਾਸ ਤੌਰ ਤੇ ਜਲਾਲਾਬਾਦ ਚ ਖਤਮ ਕਰਤਾ ਹੈ।
ਚਾਹਾਂਗੇ ਵੀ, ਹਾਂਜੀ।
ਅੱਜ ਫਿਰ ਮੌਤ ਸਾਹਮਣੇ ਆਈ ਹੈ ਨਸ਼ੇ ਕਾਰਨ। ਕਿਵੇਂ ਦੇਖਦੇ ਹੋ, ਕੀ ਇਹ ਝੂਠ ਹੈ?
ਆ ਤੁਹਾਡੇ ਸਾਹਮਣੇ ਹੁਣ ਇਹ ਆਹ ਝੂਠ, ਮਾਤਾ ਝੂਠ ਬੋਲਦੀ ਪਈ ਆ, ਵੀਰ ਝੂਠ ਬੋਲਦਾ ਪਿਆ, ਬੋਡੀ ਝੂਠ ਹੈ ਯਾਰ। ਤਰਸ ਕਰ ਲਓ ਵੀਰੋ, ਮੈਂ ਤਾਂ ਸਾਡੇ ਭਰਾ ਹੀ ਸੀ ਜਿਹੜੇ ਕੱਲ ਬਾਈਟਾਂ ਪਏ ਦਿੰਦੇ ਸੀ। ਆ ਮਾਂ ਤੇ ਤਰਸ ਕਰ ਲਓ ਯਾਰ, ਆ ਭਰਾ ਤੇ ਤਰਸ ਕਰ ਲਓ ਯਾਰ। ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ, ਤੁਹਾਡੇ ਆਕਾ ਦੀ ਦੁਸ਼ਮਣੀ ਹੋ ਸਕਦੀ ਆ। ਵਾਸਤਾ ਰੱਬ ਦਾ ਜੀ, ਸਾਡੇ ਨਾਲ ਕੋਈ ਦੁਸ਼ਮਣੀ ਹੋ ਸਕਦੀ ਆ, ਮਾਤਾ ਨਾਲ ਕੀ ਤੁਹਾਡੀ ਦੁਸ਼ਮਣੀ ਏ? ਇਹਦਾ ਤੁਸੀਂ ਪੁੱਤ ਖੋਹ ਲਿਆ। ਜੇ ਅਸੀਂ ਬੋਲਦੇ ਆ, ਤੁਸੀਂ ਕਹਿੰਦੇ ਜੇ ਮਾੜਾ ਹੈ ਅਸ਼ੋਕ, ਅਸ਼ੋਕ ਰਾਜਨੀਤੀ ਕਰਦਾ। ਕਾਹਦੀ ਰਾਜਨੀਤੀ? ਸਾਡੀ ਮਾਂ ਦਾ ਵੇਖੋ, ਛੋਟਾ ਬੱਚਾ ਪਾਲ ਪੋਸ ਕੇ ਮਾਤਾ ਨੇ ਜਵਾਨ ਕੀਤਾ, ਤਾਂ ਚਿੱਟੇ ਦੇ ਦੈਂਤ ਨੇ ਖੋਹ ਲਿਆ। ਉਹ ਡੀਐਸਪੀ ਸਾਹਿਬ ਨੂੰ ਵੀ ਮੈਂ ਕਹਿਣਾ ਚਾਹਾਂਗਾ, ਡੀਐਸਪੀ ਸਾਹਿਬ, ਜਿਹੜਾ ਤੁਸੀਂ ਆਪਦਾ ਦਫ਼ਤਰ ਰਾਜਨੀਤੀ ਦਾ ਅਖਾੜਾ ਬਣਾ ਲਿਆ ਤੇ ਆ ਮਾਂ ਦੇ ਪੁੱਤ ਤੁਰੀ ਜਾਂਦੇ ਨੇ, ਛੇਵੀਂ ਮੌਤ ਹੋ ਗਈ, ਇੱਧਰ ਆਪਣਾ ਖਿਆਲ ਨਹੀਂ। ਥਾਂ ਥਾਂ ਤੇ ਚਿੱਟਾ ਮਿਲਦਾ ਪਿਆ ਹੈ। ਬਾਂਕੇ ਦਿਹਾੜੇ ਬੁਰਾ ਹਾਲ ਹੈ। ਤੁਸੀਂ ਕਹਿੰਦੇ ਜੇ 80% ਖਤਮ ਹੋ ਗਿਆ, ਸਾਡੇ ਕੋਲ ਅੱਜ ਹੀ ਸੇਲ ਹੋਇਆ ਹੈ। ਉਹ ਵੀਡੀਓ ਵੀ ਅਸੀਂ ਜਾਰੀ ਕਰਾਂਗੇ। ਆ ਪਾਲੀ ਵਾਲੇ ਪਿੰਡ ਤੋਂ ਮੁੰਡੇ ਕੌਕਦੇ ਪਏ ਨੇ। ਹਾਂਜੀ। ਤੇ ਤੁਸੀਂ ਯਾਰ ਸਾਡੇ ਭਰਾਵਾਂ ਨੂੰ ਵੀ ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗਾ, ਜਿਹੜੇ ਸੱਜੇ ਖੱਬੇ ਖੜੇ ਜੀ, ਆ ਵਾਸਤਾ ਰੱਬ ਦਾ ਜੀ, ਬਾਜ ਆ ਜਾਓ। ਮਿੰਨਤ ਵਾਲੀ ਗੱਲ ਜੇ, ਮਿੰਨਤ ਵਾਲੀ ਗੱਲ ਜੇ, ਆਪਾਂ ਅਫਸਰਾਂ ਦੇ ਹੱਥ ਠੋਕੇ ਨਾ ਬਣ ਕੇ ਆ ਇਹੋ ਜਿਹੀਆਂ ਮਾਤਾਵਾਂ ਦੇ, ਆ ਇਲਾਕੇ ਦੇ, ਇਹਨਾਂ ਵੱਲ ਵੇਖ ਲਓ, ਇਹਨਾਂ ਵੱਲ ਵੇਖੀਏ ਆਪਾਂ ਵੀ ਕੀ ਹਾਲਾਤ ਨੇ, ਕੀ ਹਾਲਾਤ ਨੇ। ਸਾਨੂੰ ਕੋਈ ਰਾਜਨੀਤੀ ਕਰਨ ਦਾ ਸ਼ੌਂਕ ਨਹੀਂ ਹੈ ਕਿਸੇ ਤਰ੍ਹਾਂ ਦਾ ਵੀ। ਸਾਨੂੰ ਮਜਬੂਰਨ ਉਸ ਦਿਨ ਕਾਲ ਦੇਣੀ ਪੈ ਗਈ, ਪੰਜ ਤੋਂ ਛੇ ਸੀ ਮੌਤਾਂ ਰਾਜਨੀਤੀ ਕਰਨ ਦੀਆਂ। ਵੈਸੇ ਅਸੀਂ ਇਕੱਲੇ ਹੀ ਆ, ਪਰ ਨਹੀਂ, ਵਾਸਤਾ ਰੱਬ ਦਾ, ਇਹ ਸਾਡਾ ਕੋਈ ਨਿੱਜੀ ਦੁਸ਼ਮਣੀ ਕਿਸੇ ਨਾਲ ਨਹੀਂ ਹੈ। ਸਾਡੇ ਸਾਰੇ ਹੀ ਭਰਾ ਨੇ। ਸਾਡਾ ਇੱਕੋ ਹੀ ਮਕਸਦ ਹੈ ਵੀ ਜਿਹੜਾ ਛੇਵਾਂ ਦਰਿਆ ਵਗਦਾ ਪਿਆ ਨਾ, ਇਹਨੂੰ ਆਪਾਂ ਕਿਸੇ ਤਰੀਕੇ ਨਾਲ ਸਾਰੇ ਰਲ ਮਿਲ ਕੇ ਬੰਦ ਕਰ ਸਕੀਏ। ਸਾਡੀ ਮਦਦ ਦੀ ਜਿੱਥੇ ਲੋੜ ਹੈ, ਅਸੀਂ ਯਾਰ ਨਾਲ ਖੜੇ ਆ, ਅਸੀਂ ਤੁਹਾਡੇ ਨਾਲ ਖੜੇ ਆ, ਪਰ ਐਵੇਂ ਨਹੀਂ, ਇਹ ਨਹੀਂ ਜੀ।
ਪ੍ਰਧਾਨ ਜੀ, ਕੀ ਮਸਲਾ ਹੋਇਆ ਹੁਣ ਜੋ ਨੌਜਵਾਨ?
ਮਸਲਾ ਜੀ ਬੜਾ ਮਾੜਾ ਹੈ। ਚੜ੍ਹਦੀ ਉਮਰ ਦੇ ਵਿੱਚ, ਕਿੰਨੀ ਸਾਲ ਦੀ ਉਮਰ ਹੈ?
24 ਸਾਲ ਜੀ।
24 ਸਾਲ ਦੀ ਉਮਰ ਹੈ। ਭਰ ਜਵਾਨੀ ਦੇ ਵਿੱਚ ਛੇਵਾਂ ਪੁੱਤਰ ਚਲਾ ਗਿਆ ਮਾਂ ਦਾ। ਤੁਹਾਡੇ ਸਾਹਮਣੇ ਗਰੀਬ ਮਾਂ ਨੇ, ਘਰ ਵਾਲਾ ਪਹਿਲਾਂ ਤੁਰ ਗਿਆ ਸੀ, ਹਾਂਜੀ, ਖਰੇ ਕਿਹੜੇ ਹਿਸਾਬ ਨਾਲ ਮਿਹਨਤ ਮਜ਼ਦੂਰੀਆਂ ਕਰਕੇ, ਇਹ ਛੋਟਾ ਹੈ ਉਦੋਂ, ਛੋਟਾ ਹੈ ਨਾ, ਇਹ ਛੋਟਾ ਹੈ, ਕਿਹੜੇ ਹਿਸਾਬ ਨਾਲ ਪੁੱਤਰ ਪਾਲਿਆ ਤੇ ਚਿੱਟੇ ਨੇ ਜਿਹੜਾ ਮਾਂ ਦਾ ਪੁੱਤਰ ਖੋਹ ਲਿਆ।
ਹੈਲੋ।
ਅਸੀਂ ਰੋਜ਼ ਕੌਕਦੇ ਆਂ। ਆ ਸਾਡੇ ਸਾਰੇ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਭਰਾਓ, ਵੀਰੋ, ਮਤਾਓ, ਸਾਥ ਦਿਓ।
ਆ ਗਿਆ ਮੈਂ ਨਾ ਇੱਕ ਚਿੱਟੇ ਨਾਲ ਡੈਥ ਹੋਈ ਸੀ, ਬਾਈਟ ਕਰਦਾ ਪਿਆ। ਆ ਗਿਆ 10 ਮਿੰਟ, ਕਿੱਥੇ ਹੋ ਤੁਸੀਂ?
ਇਹ ਅੱਗ ਅਗਾਂਹ ਹੋਰ ਵਧੇਗੀ, ਜਿਹੜੇ ਹਿਸਾਬ ਨਾਲ ਚੱਲੀ ਖਲੀ ਨਾ, ਇਹ ਅੱਗ ਹੋਰ ਵਧੇਗੀ, ਹੋਰ ਘਰਾਂ 'ਚ ਵੀ ਜਾਏਗੀ। ਇਹ ਅੱਜ ਮਾਂ ਦਾ ਗਿਆ, ਅਗਾਂਹ ਹੋਰ ਵੀ ਤੁਰਨਗੇ। ਅਸੀਂ ਤਾਂ ਉਮੀਦ ਕਰਦੇ ਹਾਂ ਵੀ ਨਾ ਵਧੇ, ਪਰ ਜਿਹੜੇ ਹਿਸਾਬ ਨਾਲ ਚੱਲ ਪਈ ਏ, ਇਹ ਵਧੇਗੀ। ਸਾਡੀ ਇੱਕੋ ਹੀ ਬੇਨਤੀ ਏ, ਇਹ ਡੀਐਸਪੀ ਸਾਹਿਬ ਦਾ ਫੇਲੀਅਰ ਏ, ਵੱਡਾ ਫੇਲੀਅਰ ਏ, ਪੰਜਾਬ ਪੁਲਿਸ ਦਾ ਵੱਡਾ ਫੇਲੀਅਰ ਏ, ਜਿਨ੍ਹਾਂ ਨੇ ਰੋਕਣ ਦੇ ਵਿੱਚ ਨਾਕਾਮਯਾਬ ਰਹੇ ਨੇ। ਔਰ ਉਸ ਤੋਂ ਵੱਡੇ ਗੁਨਾਹਗਾਰ ਨੇ ਵੇਚਣ ਵਾਲੇ, ਉਹ ਵੀ ਸਾਡੇ ਭਰਾ ਹੀ ਨੇ ਯਾਰ। ਬੜੀ ਬਾਜ ਆ ਜਾਓ ਵੀਰੋ, ਆ ਮਾਂ ਦਾ ਕੀ ਕਸੂਰ ਹੈ? ਇਹਦਾ ਪੁੱਤਰ ਤੁਸੀਂ ਖੋਹ ਲਿਆ ਚੜ੍ਹਦੀ ਉਮਰ ਦੇ। ਆ ਮਾਂ ਨੂੰ ਪਿਛਲੇ ਪਾਰੇ ਉਮੀਦ ਸੀ ਬਈ ਮੈਨੂੰ ਕਮਾ ਕੇ ਖਵਾਏਗਾ, ਤੇ ਅੱਜ ਇਹਦਾ ਪੁੱਤਰ ਤੁਰ ਗਿਆ, ਦੁਨੀਆ 'ਚ ਹੀ ਤੁਰ ਗਿਆ। ਵਾਸਤਾ ਰੱਬ ਦਾ ਜੀ, ਬਾਜ ਆ ਜਾਓ। ਔਰ ਰਾਜਨੀਤੀ ਕਰਨ ਵਾਲੇ ਵੀਰਾਂ ਨੂੰ ਬੇਨਤੀ ਵੀ ਰਾਜਨੀਤੀ ਨਾ ਕਰੋ, ਨਾ ਕਰੋ, ਨਾ ਕਰੋ। ਅਫਸਰਾਂ ਦੇ ਹੱਥ ਠੋਕੇ ਨਾ ਬਣੋ। ਸਾਨੂੰ ਕੋਈ ਰਾਜਨੀਤੀ ਦਾ ਸ਼ੌਂਕ ਨਹੀਂ ਹੈ। ਜਿਹੜੇ ਕੱਲ ਕਹਿੰਦੇ ਸੀ 70 ਤੋਂ 80% ਖਤਮ ਹੋ ਗਿਆ, ਅੱਜ ਆ ਵੇਖੋ, ਆ ਮਾਂ ਦਾ ਮੁੰਡਾ ਕਿੰਨੇ ਖਾਧਾ ਹੈ।